ਤੇ ਇੱਕ ਮੁਲਜ਼ਮ ਨੂੰ ਫੜਨ ਲਈ Telangana police ਜਗਰਾਉਂ ਪਹੁੰਚੀ ਹੈ। ਪੁਲਿਸ ਨੇ ਮੁਲਜ਼ਮ ਰਾਹੁਲ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮ ਤੇ Digital Arrest ਦੇ ਇਲਜ਼ਾਮ ਨੇ। ਇਹ ਵਿਅਕਤੀ Digital Arrest ਕਰਕੇ ਲੋਕਾਂ ਤੋਂ ਕਰੋੜਾਂ ਰੁਪਏ ਠੱਗਦਾ ਸੀ। ਮੁਲਜ਼ਮ ਨੂੰ ਜਗਰਾਉਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੁੱਛਗਿੱਛ ਦੇ ਲਈ ਹੁਣ ਇਸ ਮੁਲਜ਼ਮ ਨੂੰ ਤੇਲੰਗਾਨਾ ਲਿਜਾਇਆ ਜਾਏਗਾ। ਯਾਨੀ ਤੇਲੰਗਾਨਾ ਦੇ ਵਿੱਚ ਇਸ ਦੇ ਖਿਲਾਫ ਮਾਮਲਾ ਦਰਜ ਹੈ। ਇਸ ਨੇ Digital Arrest ਕਰਕੇ ਕਿਸੇ ਦੇ ਨਾਲ ਠੱਗੀ ਮਾਰੀ ਤਾਂ Telangana police ਇਸ ਨੂੰ ਇੱਥੇ ਲੈਣ ਪਹੁੰਚੀ ਔਰ ਉਸ ਤੋਂ ਬਾਅਦ ਇੱਥੇ ਕੋਰਟ 'ਚ ਪੇਸ਼ ਕੀਤਾ ਗਿਆ, ਕਿਉਂਕਿ ਜਦੋਂ ਕਿਸੇ ਦੂਸਰੇ ਸੂਬੇ ਦੇ ਵਿੱਚ ਕਿਸੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ 24 ਘੰਟੇ ਦੇ ਅੰਦਰ ਕੋਰਟ 'ਚ ਪੇਸ਼ ਕਰਨਾ ਹੁੰਦਾ ਹੈ। ਸੋ ਇਸ ਕਰਕੇ ਕਈ ਵਾਰੀ ਸੰਬੰਧਿਤ ਉਸ ਇਲਾਕੇ ਦੀ ਅਦਾਲਤ ਦੇ ਵਿੱਚ ਇਲਾਕਾ ਮੈਜਿਸਟ੍ਰੇਟ ਦੇ ਕੋਲ ਪੇਸ਼ ਕਰਕੇ ਉਸ ਦਾ ਟ੍ਰਾਂਜ਼ਿਟ ਰਿਮਾਂਡ ਲੈ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਫਿਰ ਪੁਲਿਸ ਉਸ ਨੂੰ ਆਪਣੇ ਨਾਲ ਗ੍ਰਿਫਤਾਰ ਕਰਕੇ ਲਿਜਾ ਸਕਦੀ ਹੈ। ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਦੂਸਰੀ ਕੋਰਟ 'ਚ ਪੇਸ਼ ਕਰਨਾ ਜ਼ਰੂਰੀ ਨਹੀਂ ਹੁੰਦਾ। ਸੋ ਇਸ ਕਰਕੇ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ Telangana police ਹੁਣ ਇਸ ਨੂੰ ਪੁੱਛਗਿੱਛ ਦੇ ਲਈ ਆਪਣੇ ਨਾਲ ਲੈ ਕੇ ਜਾਏਗੀ।
ਕੱਲ੍ਹ ਇਹ ਕਰਨਾ cyber crime ਦੀ ਟੀਮ ਆਈ ਸੀਗੀ ਇੱਥੇ, ਉੱਥੇ ਕੋਈ ਫਰਾਡ ਫਰੂਡ ਕੀਤਾ ਪੈਸਿਆਂ ਦਾ, ਉਹਦੇ ਰਿਗਾਰਡਿੰਗ ਉਹਨਾਂ ਨੇ ਇੱਥੇ ਰੇਡ ਕੀਤਾ ਸੀ ਤੇ ਇੱਕ ਬੰਦਾ ਉਹਨਾਂ ਨੇ ਅਰੈਸਟ ਕਰਕੇ ਅੱਜ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਲੈ ਗਿਆ।